ਲੋਹਲੰਗਰ ਦੀ ਜ਼ਮੀਨ ਉਸ ਸਮੇਂ ਚਰਚਾ 'ਚ ਆ ਗਈ ਸੀ ਜਦੋਂ ਕੁਝ ਕੋਲੋਨਾਈਜ਼ਰਾਂ ਨੇ ਇੱਥੇ ਅਨਅਧਿਕਾਰਤ ਤਰੀਕੇ ਦੇ ਨਾਲ ਕਲੋਨੀਆਂ ਕਰ ਦਿੱਤੀਆਂ ਸੀ। ਕਈ ਸਾਲਾਂ ਬਾਅਦ ਮੁੜ ਜਿਹੜੀ ਲੋਹਲੰਗਰ ਦੀ ਜ਼ਮੀਨ ਚਰਚਾ 'ਚ ਹੈ, ਕਿਉਂਕਿ ਕਈ ਮਹੀਨੇ ਪਹਿਲਾਂ ਨਗਰ ਨਿਗਮ ਦੇ ਟੀਮ ਦੇ ਨਾਲ ਜਿਹੜੇ ਹਲਕੇ ਦੇ ਵਿਧਾਇਕ ਨੇ ਹਰਜਿੰਦਰਪਾਲ ਕੌਰ ਛੀਨਾ, ਉਹਨਾਂ ਵੱਲੋਂ ਇਸ ਕਲੋਨੀ ਤੇ ਕਾਰਵਾਈ ਕਰਾਈ ਗਈ ਸੀ। ਮਹੀਨਾ ਕੁ ਦੁਕਾਨਾਂ ਬੰਦ ਰਹੀਆਂ, ਜਿਸ ਤੋਂ ਬਾਅਦ ਦੁਕਾਨਾਂ ਦੀ ਸੀਲਾਂ ਮੁੜ ਖੁੱਲ ਗਈਆਂ। ਚਰਚਾ ਹੁੰਦੀ ਸੀ ਕਿ ਕੀ ਇਹ ਸੀਲਾਂ ਨਗਰ ਨਿਗਮ ਦੀਆਂ ਟੀਮਾਂ ਨੇ ਖੋਲੀਆਂ ਨੇ, ਕੀ ਦੁਕਾਨਦਾਰਾਂ ਨੇ ਖੁਦ ਖੋਲੀਆਂ ਨੇ। ਜਿਨ੍ਹਾਂ ਨੇ ਕੁਝ ਵੀਡੀਓ ਰਿਲੀਜ਼ ਕੀਤੀਆਂ ਸੀ ਕਿ ਜਿਹੜੇ ਤਾਲੇ ਤੋੜੇ ਗਏ ਨੇ, ਸੀਲਾਂ ਤੋੜੀਆਂ ਗਈਆਂ ਨੇ, ਹਲਕੇ ਦੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਖੁਦ ਖੋਲੀਆਂ ਨੇ।
ਪਾਲ ਸਿੰਘ ਗਾਂਧੀ ਨੇ ਐਪਲੀਕੇਸ਼ਨ ਦੇ ਕੇ ਜਾਂ ਉੱਤੇ ਕਾਰਵਾਈ ਕਰਵਾਈ ਹੋਈ ਹੈ, ਇਹ ਬਿਲਕੁਲ ਝੂਠ ਹੈਗਾ ਵਾ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਲੜਾਈ ਜਿਹੜੀ ਹੈਗੀ ਆ, ਇਹ ਸਿਰਫ ਔਰ ਸਿਰਫ ਜਿਹੜੇ ਉੱਥੋਂ ਦੇ ਲੈਂਡ ਮਾਫੀਆ ਸਨ, ਜਿਨ੍ਹਾਂ ਨੇ ਇਹ ਗਰੀਬ ਲੋਕਾਂ ਨਾਲ ਧੋਖਾ ਧੜੀਆਂ ਕੀਤੀਆਂ। ਮੈਂ ਕੋਈ ਵੀ ਦੁਕਾਨਦਾਰ ਜਾਂ ਕੋਈ ਉਸ ਕਲੋਨੀ ਦਾ ਰਹਿਣ ਵਾਲਾ ਵਸਨੀਕ ਮੇਰੇ ਕੋਲ ਆ ਕੇ ਜਦੋਂ ਮਰਜ਼ੀ ਕਾਗਜ਼ ਚੈੱਕ ਕਰ ਸਕਦਾ ਵੀ ਜਿਹੜੀ ਪ੍ਰਿੰਸੀਪਲ ਸੈਕਟਰੀ ਨੂੰ ਤੁਹਾਡੇ ਬਰਾਬਰ ਖਿਲਾਫ ਦਰਖਾਸਤ ਦਿੱਤੀ ਆ, ਪਹਿਲਾ ਜਿਹੜੀ ਦਰਖਾਸਤ ਆ ਉਹ ਬੀਬੀ ਰਜਿੰਦਰਪਾਲ ਕੌਰ ਛੀਨਾ ਐਮਐਲਏ ਵੱਲੋਂ ਆ।
ਜਿਵੇਂ ਸੀਲਾਂ ਲਾਤੀਆਂ, ਸੀਲਾਂ ਤੋੜਤੀਆਂ, ਕੀ ਕਾਰਪੋਰੇਸ਼ਨ ਨੇ ਹੁਣ ਪਰਚਾ ਵੀ ਦਰਜ ਕਰਾਤਾ? ਕੀ ਕਾਰਪੋਰੇਸ਼ਨ ਨੂੰ ਦੁਬਾਰਾ ਸੀਲਾਂ ਨਹੀਂ ਲਾਉਣੀਆਂ ਚਾਹੀਦੀਆਂ?
ਨਗਰ ਨਿਗਮ ਨੇ ਮਿਤੀ 13/2/2024 ਨੂੰ ਇੱਕ ਲੈਟਰ ਜਿਹੜੀ ਸੀ ਇਹ ਉਹਨਾਂ ਨੂੰ ਦਿੱਤੀ ਔਰ ਇਹਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹੋਇਆ ਵਾ ਵੀ ਅਸੀਂ 10/1/2024 ਨੂੰ ਅਤੇ 23/1/2024 ਨੂੰ ਜਿਹੜੀਆਂ ਦੁਕਾਨਾਂ ਜਿਹੜੀਆਂ ਸੀਗੀਆਂ ਇਹ ਸੀਲ ਕੀਤੀਆਂ ਨੇ ਔਰ ਦੁਕਾਨਦਾਰਾਂ ਵੱਲੋਂ ਇਹ ਨਗਰ ਨਿਗਮ ਦੀਆਂ ਸੀਲਾਂ ਲਗਾਈਆਂ ਜਿਹੜੀਆਂ ਸੀਗੀਆਂ ਉਹ ਤੋੜ ਦਿੱਤੀਆਂ, ਜੋ ਕਿ ਕਾਬਲੇ ਜੁਰਮ ਹੈ। ਕਹਿ ਹੀ ਨਹੀਂ ਰਹੇ ਹੈਗੇ ਵੀ ਕਾਰਪੋਰੇਸ਼ਨ ਨੇ ਕੀਤਾ, ਇਹ ਤਾਂ ਮੇਰਾ ਨਾਂ ਲਈ ਜਾ ਰਿਹਾ। ਔਰ ਮੈਨੂੰ ਦੇਖੋ ਕਿੱਡੀ ਹੱਸੋ ਹੀਣੀ ਗੱਲ ਹੈ, ਐਡੇ ਬੜੇ ਗਜ਼ਟਿਡ ਅਫਸਰ ਨੇ, ਆਈਪੀਐਸ ਆਈਏਐਸ ਅਫਸਰ ਨੇ, ਵੱਡੇ ਵੱਡੇ ਅਫਸਰ ਨੇ, ਠੀਕ ਹੈ, ਉਹਨਾਂ ਵੱਲੋਂ ਐਪਲੀਕੇਸ਼ਨਾਂ ਮਾਰਕ ਕੀਤੀਆਂ ਗਈਆਂ ਨੇ ਥੱਲੇ ਔਰ ਥਾਣੇ ਨੇ ਜਾ ਕੇ ਮੈਨੂੰ ਹੀ ਉੱਥੇ ਐਕਟੀਵਿਟੀ ਬਣਾ ਕੇ, ਮੈਨੂੰ ਕੰਪਲੇਂਟੈਂਟ ਬਣਾ ਕੇ ਉੱਥੇ ਜਿਹੜਾ ਹੈਗਾ ਵਾ ਉਹ ਤੋੜਤਾ। ਇਹ ਕਲੋਨੀ ਜਿਹੜੀ ਕਾਗਜ਼ਾਂ 'ਚ ਆ ਰਹੀ ਹੈ ਜੀ ਅੱਜ ਦੀ ਡੇਟ ਵਿੱਚ, ਅਵਤਾਰ ਸਿੰਘ ਪੁੱਤਰ ਸ਼ੇਰ ਸਿੰਘ ਵੱਲੋਂ ਜਿਹੜੀ ਕਲੋਨੀ ਸੀਗੀ ਇਹ ਕੱਟੀ ਗਈ ਸੀ। ਪਹਿਲਾਂ ਜਿਹੜੀ ਇਹ ਕਲੋਨੀ ਲਈ ਗਈ ਸੀ, ਇਹ ਸਾਡੇ ਕਾਂਗਰਸ ਦੇ ਟਾਈਮ ਦੇ ਵਿੱਚ ਨਾ ਹੁੰਦੇ ਸੀ, ਜੋ ਐਜ਼ ਪਰ ਇਨਕੁਆਇਰੀ ਆਇਆ ਉਹਦੇ ਵਿੱਚ ਬੰਤ ਦਬੁਰਜੀ ਕੋਈ ਦੁਰਾਹੇ ਤੋਂ ਨੇ, ਉਹਨਾਂ ਦੇ ਬੇਟਿਆਂ ਵੱਲੋਂ ਜਿਹੜੀ ਇਹ ਸੀ ਕਲੋਨੀ ਗਾਂਹ ਵੇਚੀ ਗਈ ਹੈ।
ਇਹ ਸਾਰੀ ਜਾਲਸਾਜ਼ੀ ਦੇ ਵਿੱਚ ਜਿਹੜੀ ਮੇਨ ਭੂਮਿਕਾ ਨਿਭਾਈ ਸੀ, ਉਹ ਸੀ ਤਹਿਸੀਲਦਾਰ ਕੰਵਰ ਮਹਿੰਦਰ ਸਿੰਘ, ਜੋ ਕਿ ਸੈਂਟਰਲ ਦੇ ਵਿੱਚ ਲੱਗੇ ਹੋਏ ਸਨ। ਸਾਰਾ ਕਰਿਆ ਧਰਿਆ ਉਹਨਾਂ ਦਾ ਸੀ, ਜਿਹੜੀ ਇਹਨਾਂ ਨੇ ਉਹਦੇ ਵਿੱਚ ਜਿਹੜੇ ਗਲਤ ਇੰਤਕਾਲ ਚਾੜੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪੁਲਿਸ ਥਾਣਾ ਸਾਹਨੇਵਾਲ ਅਧੀਨ ਆਉਂਦੇ ਗਿਆਸਪੁਰਾ ਦੇ ਇਲਾਕੇ ਦੇ ਵਿੱਚ ਕੁਝ ਸਾਲਾਂ ਤੋਂ ਲੋਹਲੰਗਰ ਦੀ ਜ਼ਮੀਨ ਉਸ ਸਮੇਂ ਚਰਚਾ 'ਚ ਆ ਗਈ ਸੀ, ਜਦੋਂ ਕੁਝ ਕੋਲੋਨਾਈਜ਼ਰਾਂ ਨੇ ਇੱਥੇ ਅਨਅਧਿਕਾਰਤ ਤਰੀਕੇ ਦੇ ਨਾਲ ਕਲੋਨੀਆਂ ਕਰ ਦਿੱਤੀਆਂ ਸੀ, ਜਿਸ ਤੋਂ ਬਾਅਦ ਸਮਾਜ ਸੇਵੀ ਰਿਸ਼ਪਾਲ ਸਿੰਘ ਗਾਵੜੀਆ ਉਹਨਾਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਕਈ ਸਾਲਾਂ ਬਾਅਦ ਮੁੜ ਜਿਹੜੀ ਲੋਹਲੰਗਰ ਦੀ ਜ਼ਮੀਨ ਚਰਚਾ 'ਚ ਹੈ, ਕਿਉਂਕਿ ਕਈ ਮਹੀਨੇ ਪਹਿਲਾਂ ਨਗਰ ਨਿਗਮ ਦੇ ਟੀਮ ਦੇ ਨਾਲ ਜਿਹੜੇ ਹਲਕੇ ਦੇ ਵਿਧਾਇਕ ਨੇ ਹਰਜਿੰਦਰਪਾਲ ਕੌਰ ਛੀਨਾ, ਉਹਨਾਂ ਵੱਲੋਂ ਇਸ ਕਲੋਨੀ ਤੇ ਕਾਰਵਾਈ ਕਰਾਈ ਗਈ ਸੀ। ਕਲੋਨੀ ਦੇ ਬਾਹਰ ਇੱਕ ਬੋਰਡ ਲਵਾਇਆ ਗਿਆ ਸੀ, ਜਿਸ ਤੋਂ ਕੁਝ ਸਮੇਂ ਬਾਅਦ ਹੀ ਨਗਰ ਨਿਗਮ ਦੀ ਟੀਮ ਆਈ, ਜਿਹਨੇ ਕੁਝ ਕਮਰਸ਼ੀਅਲ ਇਮਾਰਤਾਂ ਸੀ, ਜਿਹੜੀਆਂ ਦੁਕਾਨਾਂ ਸੀ, ਉਹਨਾਂ ਨੂੰ ਸੀਲ ਕਰ ਦਿੱਤਾ ਸੀ। ਮਹੀਨਾ ਕੁ ਦੁਕਾਨਾਂ ਬੰਦ ਰਹੀਆਂ, ਜਿਸ ਤੋਂ ਬਾਅਦ ਦੁਕਾਨਾਂ ਦੀ ਸੀਲਾਂ ਮੁੜ ਖੁੱਲ ਗਈਆਂ। ਚਰਚਾ ਹੁੰਦੀ ਸੀ ਕਿ ਕੀ ਇਹ ਸੀਲਾਂ ਨਗਰ ਨਿਗਮ ਦੀਆਂ ਟੀਮਾਂ ਨੇ ਖੋਲੀਆਂ ਨੇ, ਕੀ ਦੁਕਾਨਦਾਰਾਂ ਨੇ ਖੁਦ ਖੋਲੀਆਂ ਨੇ। ਉਸ ਤੋਂ ਬਾਅਦ ਰਿਸ਼ਪਾਲ ਸਿੰਘ ਗਾਵੜੀਆ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਵੱਲੋਂ, ਪੁਲਿਸ ਥਾਣਾ ਸਾਹਨੇਵਾਲ ਵੱਲੋਂ ਜਿਹੜੇ ਦੁਕਾਨਦਾਰ ਹੈ ਉਹਨਾਂ ਤੇ ਕਾਰਵਾਈ ਕਰ ਦਿੱਤੀ ਗਈ, ਪਰਚੇ ਦਰਜ ਕਰ ਦਿੱਤੇ ਗਏ ਕਿ ਉਹਨਾਂ ਨੇ ਨਗਰ ਨਿਗਮ ਦੀਆਂ ਸੀਲਾਂ ਤੋੜੀਆਂ ਨੇ। ਜਿਸ ਤੋਂ ਬਾਅਦ ਅੱਜ ਰਿਸ਼ਪਾਲ ਸਿੰਘ ਗਾਵੜੀਆ ਸਾਡੇ ਨਾਲ ਨੇ। ਇਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ, ਉਹ ਵੀ ਮੌਕੇ ਤੇ ਗਏ ਸੀ, ਜਿਨ੍ਹਾਂ ਨੇ ਕੁਝ ਵੀਡੀਓ ਰਿਲੀਜ਼ ਕੀਤੀਆਂ ਸੀ ਕਿ ਜਿਹੜੇ ਤਾਲੇ ਤੋੜੇ ਗਏ ਨੇ, ਸੀਲਾਂ ਤੋੜੀਆਂ ਗਈਆਂ ਨੇ, ਹਲਕੇ ਦੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਖੁਦ ਖੋਲੀਆਂ ਨੇ। ਸਾਡੇ ਨਾਲ ਰਿਸ਼ਪਾਲ ਸਿੰਘ ਗਾਵੜੀਆ ਨੇ, ਪਰ ਪੁਲਿਸ ਨੇ ਸ਼ਿਕਾਇਤ ਕਰਤਾ ਬਤੌਰ ਏਟੀਪੀ ਬਣਾ ਕੇ ਰਿਸ਼ਪਾਲ ਸਿੰਘ ਗਾਵੜੀਆ ਨੂੰ ਬਣਾਇਆ। ਗਾਵੜੀਆ ਸਾਹਿਬ, ਪੁਲਿਸ ਨੇ ਬਤੌਰ ਏਟੀਪੀ ਬਣਾ ਕੇ ਤੁਹਾਨੂੰ ਸ਼ਿਕਾਇਤਕਰਤਾ ਬਣਾਤਾ ਕਿ ਜਿਨ੍ਹਾਂ ਨੇ ਤਾਲੇ ਤੋੜਿਆ ਵਾ ਤੇ ਕਾਰਵਾਈ ਤੁਸੀਂ ਕਰਵਾਈ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਦੇਖੋ, ਜਿਹੜੀ ਗੱਲ ਹੈਗੀ ਆ ਵੀ ਮੇਰਾ ਨਾਮ ਬਾਰ-ਬਾਰ ਇਹ ਲੈ ਰਹੇ ਨੇ ਕਿ ਰਿਸ਼ਪਾਲ ਸਿੰਘ ਗਾਬੜੀਏ ਨੇ ਐਪਲੀਕੇਸ਼ਨ ਦੇ ਕੇ ਜਾਂ ਉੱਥੇ ਕਾਰਵਾਈ ਕਰਵਾਈ ਹੈਗੀ ਹੈ, ਇਹ ਬਿਲਕੁਲ ਝੂਠ ਹੈਗਾ ਵਾ। ਇਹ ਮੇਰਾ ਜਿਹੜਾ ਹੈਗਾ ਮੇਰੇ ਅਕਸ ਨੂੰ ਖਰਾਬ ਕਰਨ ਲਈ ਔਰ ਜਿਹੜੀ ਮੇਰੇ ਵੱਲੋਂ ਲਾਈ ਹੋਈ ਇਨਕੁਆਇਰੀ ਹੈ, ਜੋ ਕਿ ਸੀਐਮ ਸਾਹਿਬ ਵੱਲੋਂ ਇਨਕੁਆਇਰੀ ਚੱਲ ਰਹੀ ਹੈ ਸਟੇਟ ਵਿਜੀਲੈਂਸ 'ਚ ਤੇ ਹੋਰ ਪ੍ਰਿੰਸੀਪਲ ਸੈਕਟਰੀ ਸਾਹਿਬ ਕੋਲੇ ਚੱਲ ਰਹੀ ਨੇ ਜਾਂ ਅਦਰ ਹੋਰ ਡਿਪਾਰਟਮੈਂਟਸਾਂ ਵਿੱਚ ਚੱਲ ਰਹੀਆਂ ਨੇ, ਇਹ ਉਹਨਾਂ ਨੂੰ ਖਤਮ ਕਰਨ ਲਈ ਮੇਰੇ ਉੱਪਰ ਜਿਹੜਾ ਇਹ ਸਿਆਸੀ ਰੰਗਤ ਦੇ ਨਾਲ ਮੈਨੂੰ ਜਿਹੜਾ ਹੈਗਾ ਵਾ ਉੱਥੇ ਏਟੀਪੀ ਕਦੀ ਬਣਾ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ। ਔਰ ਮੈਂ ਇੱਥੇ ਹੀ ਦੁਕਾਨਦਾਰ ਆ ਜਿਹੜੇ ਵੀਰ ਹੈਗੇ ਨੇ ਜਾਂ ਜਿਹੜੇ ਉੱਥੋਂ ਦੇ ਕਲੋਨੀ ਦੇ ਵਸਨੀਕ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਮੇਰੀ ਲੜਾਈ ਜਿਹੜੀ ਹੈਗੀ ਆ, ਇਹ ਸਿਰਫ ਔਰ ਸਿਰਫ ਜਿਹੜੇ ਉੱਥੋਂ ਦੇ ਲੈਂਡ ਮਾਫੀਆ ਸਨ, ਜਿਨ੍ਹਾਂ ਨੇ ਇਹ ਗਰੀਬ ਲੋਕਾਂ ਨਾਲ ਧੋਖਾ ਧੜੀਆਂ ਕੀਤੀਆਂ ਨੇ, ਗਰੀਬ ਲੋਕਾਂ ਦੀ ਮਿਹਨਤ ਮੁਸ਼ੱਕਤ ਦਾ ਪੈਸਾ ਜਿਹੜਾ ਹੈਗਾ ਵਾ ਉਹਨਾਂ ਦੀ ਲੁੱਟ ਖਸੁੱਟ ਕੀਤੀ ਹੈ ਔਰ ਲੋਕਾਂ ਨੂੰ ਰਜਿਸਟਰੀਆਂ ਵੀ ਨਹੀਂ ਕਰਕੇ ਦਿੱਤੀਆਂ ਹੈਗੀਆਂ, ਠੀਕ ਹੈ। ਤੇ ਉਹਦੇ ਵਿੱਚ ਮੇਰੀ ਲੜਾਈ ਇਹਨਾਂ ਲੋਕਾਂ ਨਾਲ ਆ, ਨਾ ਕਿ ਕਿਸੇ ਦੁਕਾਨਦਾਰ ਨਾਲ, ਨਾ ਮੇਰੀ ਕਿਸੇ ਸਿਆਸੀ ਬੰਦੇ ਨਾਲ, ਨਾ ਮੇਰੀ ਕਿਸੇ ਮਕਾਨ ਓਨਰ ਨਾਲ।
ਇਹ ਕਲੋਨੀ ਕੱਟੀ ਕਿ ਨਹੀਂ ਸੀ?
ਇਹ ਕਲੋਨੀ ਜਿਹੜੀ ਕਾਗਜ਼ਾਂ 'ਚ ਆ ਰਹੀ ਹੈ ਜੀ ਅੱਜ ਦੀ ਡੇਟ ਵਿੱਚ, ਅਵਤਾਰ ਸਿੰਘ ਪੁੱਤਰ ਸ਼ੇਰ ਸਿੰਘ ਵੱਲੋਂ ਜਿਹੜੀ ਕਲੋਨੀ ਸੀਗੀ, ਇਹ ਕੱਟੀ ਗਈ ਸੀ। ਪਰੰਤੂ ਇਹ ਤੋਂ ਪਹਿਲਾਂ ਜਿਹੜੀ ਇਹ ਕਲੋਨੀ ਲਈ ਗਈ ਸੀਗੀ, ਇਹ ਸਾਡੇ ਕਾਂਗਰਸ ਦੇ ਟਾਈਮ ਦੇ ਵਿੱਚ ਨਾ ਹੁੰਦੇ ਸੀਗੇ, ਜੋ ਐਜ਼ ਪਰ ਇਨਕੁਆਇਰੀ ਆਇਆ, ਉਹਦੇ ਵਿੱਚ ਬੰਤ ਦਬੁਰਜੀ ਕੋਈ ਦੁਰਾਹੇ ਤੋਂ ਨੇ, ਉਹਨਾਂ ਦੇ ਬੇਟਿਆਂ ਵੱਲੋਂ ਜਿਹੜੀ ਇਹ ਸੀਗੀ ਕਲੋਨੀ ਗਾਂਹ ਵੇਚੀ ਗਈ ਹੈ ਇਹਨਾਂ ਨੂੰ, ਅਵਤਾਰ ਸਿੰਘ ਹੋਣਾਂ ਨੂੰ, ਠੀਕ ਹੈ ਜੀ। ਉਹਨਾਂ ਨੇ ਗਾਂਹ ਇਹ ਕਲੋਨੀ ਜਿਹੜੀ ਸੀਗੀ ਅਪਲਾਈ ਕਰਕੇ ਜਾਂ ਕੁਝ ਵੀ ਕਰਕੇ ਜਿਹੜੀ ਇਨਲੀਗਲ ਤਰੀਕੇ ਨਾਲ ਉਹ ਕੀਤੀ। ਇਹ ਸਾਰੀ ਜਾਲਸਾਜ਼ੀ ਦੇ ਵਿੱਚ ਜਿਹੜੀ ਮੇਨ ਭੂਮਿਕਾ ਨਿਭਾਈ ਸੀ, ਉਹ ਸੀ ਤਹਿਸੀਲਦਾਰ ਕੰਵਰ ਨਰਿੰਦਰ ਸਿੰਘ, ਜੋ ਕਿ ਸੈਂਟਰਲ ਦੇ ਵਿੱਚ ਲੱਗੇ ਹੋਏ ਸਨ। ਸਾਰਾ ਕਰਿਆ ਧਰਿਆ ਉਹਨਾਂ ਦਾ ਸੀ, ਜਿਹੜੀ ਇਹਨਾਂ ਨੇ ਉਹਦੇ ਵਿੱਚ ਜਿਹੜੇ ਗਲਤ ਇੰਤਕਾਲ ਚਾੜ੍ਹੇ ਸੀਗੇ, ਸਾਰਾ ਕੁਝ ਕੀਤਾ ਸੀਗਾ ਜੀ, ਠੀਕ ਹੈ। ਹੁਣ ਜਿਵੇਂ ਕੱਲ੍ਹ ਦੋ ਕੁ ਦਿਨ ਹੋ ਗਏ ਰੌਲਾ ਪਈ ਜਾਂਦਾ ਜੀ, ਰਿਸ਼ਪਾਲ ਸਿੰਘ ਨੇ FIR ਦਰਜ ਕਰਵਾ ਦਿੱਤੀ ਹੈ, ਰਿਸ਼ਪਾਲ ਸਿੰਘ ਗਾਬੜੀ, ਕਦੀ ਰਵਨੀਤ ਬਿੱਟੂ ਜੀ ਲੱਗ ਪੈਂਦੇ ਨੇ ਬੋਲਣ ਵੀ ਇਹਨਾਂ ਨੇ ਕਰਵਾਤੀ ਜੀ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਐਵੇਂ ਲੋਕਾਂ ਦੀਆਂ ਜਾਂ ਲੀਡਰਾਂ ਦੀਆਂ ਗੱਲਾਂ 'ਚ ਨਾ ਆਇਓ। ਹੁਣ ਮੈਂ ਕੱਲ੍ਹ ਇੱਕ ਇੰਟਰਵਿਊ ਦੇਖ ਰਿਹਾ ਸੀਗਾ, ਉਹਦੇ ਵਿੱਚ ਕਹਿ ਰਿਹਾ ਸੀ ਬੀਬੀ ਰਜਿੰਦਰਪਾਲ ਕੌਰ ਛੀਨਾ ਜੀ ਵੀ ਮੇਰੇ ਵੱਲੋਂ ਕਿਸੇ ਪ੍ਰਕਾਰ ਦੀ ਮੈਂ ਹਲਕੇ ਦੇ ਲੋਕਾਂ ਦੇ ਨਾਲ ਖੜ੍ਹੇ ਆ ਜਾਂ ਕੀ ਆ ਕੀ ਨਹੀਂ ਗਾ। ਮੈਂ ਕੋਈ ਵੀ ਦੁਕਾਨਦਾਰ ਜਾਂ ਕੋਈ ਉਸ ਕਲੋਨੀ ਦਾ ਰਹਿਣ ਵਾਲਾ ਵਸਨੀਕ ਮੇਰੇ ਕੋਲ ਆ ਕੇ ਜਦੋਂ ਮਰਜ਼ੀ ਕਾਗਜ਼ ਚੈੱਕ ਕਰ ਸਕਦਾ ਵੀ ਜਿਹੜੀ ਪ੍ਰਿੰਸੀਪਲ ਸੈਕਟਰੀ ਨੂੰ ਤੁਹਾਡੇ ਬਰਾਬਰ ਖਿਲਾਫ ਦਰਖਾਸਤ ਦਿੱਤੀ ਆ, ਪਹਿਲਾ ਜਿਹੜੀ ਦਰਖਾਸਤ ਆ ਉਹ ਬੀਬੀ ਰਜਿੰਦਰਪਾਲ ਕੌਰ ਛੀਨਾ MLA ਵੱਲੋਂ ਆ, ਉਸ ਤੋਂ ਬਾਅਦ ਮੇਰਾ ਨਾਮ ਆਉਂਦਾ ਰਿਸ਼ਪਾਲ ਸਿੰਘ ਗਾਬੜੀਆ। ਔਰ ਮੈਂ ਇਹ ਵੀ ਕਲੋਨੀ ਵਾਲਿਆਂ ਨੂੰ ਦੱਸਣਾ ਚਾਹੁੰਦਾ ਵਾਂ, ਦੁਕਾਨਦਾਰਾਂ ਨੂੰ, ਵੀ ਜਿਹੜੀ ਮੇਰੀ ਹਾਈ ਕੋਰਟ ਦੀ ਰਿਟ ਹੈ ਜਾਂ ਮੇਰੀ ਕੋਈ ਵਿਜੀਲੈਂਸ ਕੋਲੇ ਇਨਕੁਆਇਰੀ ਚੱਲਦੀ ਆ, ਉੱਥੇ ਵੀ ਮੇਰਾ ਇਹੀ ਬਿਆਨ ਹੈਗਾ ਵਾ ਵੀ ਜਿਹੜੇ ਇਹ ਗਰੀਬ ਲੋਕਾਂ ਨਾਲ ਧੋਖਾਧੜੀ ਹੋਈ ਆ ਔਰ ਇਹ ਜਿਹੜੇ ਲੈਂਡ ਮਾਫੀਆ ਨੇ ਇਹਨਾਂ ਨਾਲ ਧੋਖੇਧੜੀ ਕਰਕੇ ਇਹਨਾਂ ਤੋਂ ਪੈਸੇ ਲਏ ਨੇ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਕੇ ਉਹਦੀ ਕੁਰਕੀ ਕਰਕੇ ਇਹ ਗਰੀਬ ਲੋਕਾਂ ਦੇ ਜਿਹੜੇ ਪੈਸੇ ਉਹ ਵਾਪਸ ਕਰਾਏ ਜਾਣ। ਠੀਕ ਹੈ ਜੀ। ਮੇਰੀ ਤਾਂ ਲੜਾਈ ਇਹ ਹੈਗੀ ਹੈ, ਇਹ ਲੜਾਈ ਨੂੰ ਹੋਰ ਹੀ ਰੰਗਤ ਦੇਈ ਜਾ ਰਹੇ ਨੇ।
ਗਾਬੜੀਆ ਸਾਹਿਬ, ਜਿਵੇਂ ਸੀਲਾਂ ਲਾਤੀਆਂ, ਸੀਲਾਂ ਤੋੜਤੀਆਂ ਕੀ ਕਾਰਪੋਰੇਸ਼ਨ ਨੇ ਹੁਣ ਪਰਚਾ ਵੀ ਦਰਜ ਕਰਾਤਾ?
ਜੀ।
ਕੀ ਕਾਰਪੋਰੇਸ਼ਨ ਨੂੰ ਦੁਬਾਰਾ ਸੀਲਾਂ ਨਹੀਂ ਲਾਉਣੀਆਂ ਚਾਹੀਦੀਆਂ ਸੀ? ਕੀ ਕਾਨੂੰਨੀ ਕਾਰਵਾਈ ਬਣਦੀ ਹੈ ਜਾਂ ਨਹੀਂ?
ਮੈਂ ਇੱਥੇ ਭਾਟੀਏ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇੱਥੇ ਇਹ ਤਾਂ ਕਹਿ ਹੀ ਨਹੀਂ ਰਹੇ ਹੈਗੇ ਵੀ ਕਾਰਪੋਰੇਸ਼ਨ ਨੇ ਕੀਤਾ, ਇਹ ਤਾਂ ਮੇਰਾ ਨਾਂ ਲਈ ਜਾ ਰਿਹਾ। ਔਰ ਮੈਨੂੰ ਦੇਖੋ ਕਿੱਡੀ ਹਾਸੋਹੀਣੀ ਗੱਲ ਆ, ਐਡੇ ਪੜ੍ਹੇ ਗਜ਼ਟਿਡ ਅਫਸਰ ਨੇ, IPS, IAS ਅਫਸਰ ਨੇ, ਵੱਡੇ ਵੱਡੇ ਅਫਸਰ ਨੇ, ਠੀਕ ਹੈ, ਉਹਨਾਂ ਵੱਲੋਂ ਐਪਲੀਕੇਸ਼ਨਾਂ ਮਾਰਕ ਕੀਤੀਆਂ ਗਈਆਂ ਨੇ ਥੱਲੇ, ਔਰ ਥਾਣੇ ਨੇ ਜਾ ਕੇ ਮੈਨੂੰ ਹੀ ਉੱਥੇ ATP ਬਣਾ ਕੇ, ਮੈਨੂੰ ਕੰਪਲੇਂਟੈਂਟ ਬਣਾ ਕੇ ਉੱਥੇ ਜਿਹੜਾ ਹੈਗਾ ਵਾ ਉਹ ਤੋਰਤਾ। ਫਿਰ ਉਸ FIR ਦੇ ਵਿੱਚ ਜੇਕਰ ਤੁਸੀਂ ਪੜ੍ਹੋਗੇ ਤੇ ਉਸ FIR ਦੇ ਵਿੱਚ ਇਹ ਲਿਖਿਆ ਹੈਗਾ 5 ਨੰਬਰ ਪੇਜ ਦੇ ਵਿੱਚ, ਨਾਲ ਇਹ ਵੀ ਲਿਖਿਆ ਹੈ, ਇਸ ਪੜਤਾਲ ਕਲੋਨੀ ਸੰਬੰਧੀ ਆਈ ਦਰਖਾਸਤ ਦੀ ਪੜਤਾਲ ਮੁੱਖ ਚੌਕਸੀ ਅਫਸਰ ਸਥਾਨਕ ਸਰਕਾਰਾਂ ਚੰਡੀਗੜ੍ਹ ਵੱਲੋਂ ਅਤੇ ਪੜਤਾਲ ਅਧੀਨ ਹੈ ਅਤੇ ਰਿਸ਼ਪਾਲ ਸਿੰਘ ਗਾਬੜੀਏ ਦੀ ਵੱਲੋਂ ਇੱਕ ਕਲੋਨੀ ਸੰਬੰਧੀ ਸ਼ਿਕਾਇਤ ਸਟੇਟ ਵਿਜੀਲੈਂਸ ਪਾਸ ਲੁਧਿਆਣਾ ਪਾਸ ਅੰਡਰ ਇਨਕੁਆਇਰੀ ਹੈ, ਠੀਕ ਹੈ। ਅਜੇ ਤੱਕ ਉੱਤੇ ਕੋਈ ਡਿਸੀਜਨ ਨਹੀਂ ਲਿਆ ਗਿਆ, 2 ਸਾਲ ਹੋ ਗਏ ਨੇ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਸੀਗਾ, ਮੈਂ ਆਪਣੀ ਇਸ ਦਰਖਾਸਤ ਵਾਸਤੇ ਵੀ ਕਲੋਨਾਈਜ਼ਰਾਂ ਦੇ ਉੱਪਰ ਜਿਹੜੀ ਇਹ ਕਾਰਵਾਈ ਨਹੀਂ ਹੋ ਰਹੀ, ਉਹਨਾਂ ਦੇ ਸਬੰਧ ਦੇ ਵਿੱਚ ਮੈਂ ਹਾਈ ਕੋਰਟ ਜਾ ਕੇ ਇੱਕ ਕੇਸ ਫਾਈਲ ਕੀਤਾ ਸੀ ਕਿ ਮੇਰੀ ਜਿਹੜੀ ਇਹ ਸੁਣਵਾਈ ਨਹੀਂ ਹੋ ਰਹੀ ਹੈਗੀ, ਇਹਨਾਂ ਦੇ ਵਿਰੁੱਧ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਚੀਜ਼ ਤੋਂ ਡਰਦੇ ਹੋਇਆਂ, ਹਾਈ ਕੋਰਟ 'ਚ ਜਵਾਬ ਦੇਣ ਦੇ ਡਰਦੇ ਹੋਇਆਂ, ਨਗਰ ਨਿਗਮ ਨੇ ਮਿਤੀ 13/2/2024 ਨੂੰ ਇੱਕ ਲੈਟਰ ਜਿਹੜੀ ਸੀ ਇਹ ਉਹਨਾਂ ਨੂੰ ਦਿੱਤੀ ਔਰ ਇਹਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹੋਇਆ ਵਾ ਵੀ ਅਸੀਂ 10/1/2024 ਨੂੰ ਅਤੇ 23/1/2024 ਨੂੰ ਜਿਹੜੀਆਂ ਦੁਕਾਨਾਂ ਜਿਹੜੀਆਂ ਸੀਗੀਆਂ ਇਹ ਸੀਲ ਕੀਤੀਆਂ ਨੇ ਔਰ ਦੁਕਾਨਦਾਰਾਂ ਵੱਲੋਂ ਇਹ ਨਗਰ ਨਿਗਮ ਦੀਆਂ ਸੀਲਾਂ ਲਗਾਈਆਂ ਜਿਹੜੀਆਂ ਸੀਗੀਆਂ ਉਹ ਤੋੜ ਦਿੱਤੀਆਂ, ਜੋ ਕਿ ਕਾਬਲੇ ਜੁਰਮ ਹੈ, ਠੀਕ ਹੈ। ਮੈਂ ਇਸੇ ਦਰਖਾਸਤ ਤੇ ਮੈਂ ਕਹਿੰਦਾ ਵਾਂ, ਰਵਨੀਤ ਬਿੱਟੂ ਜੀ ਨੂੰ ਕਹਿਣਾ, ਬੀਬੀ ਜੀ ਨੂੰ ਕਹਿਣਾ, ਐਮਐਲਏ ਸਾਹਿਬ ਨੂੰ ਕਿ ਇਹਨੂੰ ਲੈਟਰ ਨੂੰ ਪੜ੍ਹੋ। ਇਹ ਕਿਸੇ ਕੋਲ ਕਿਸੇ ਨੇ ਵੀ ਲੈਟਰ ਨਹੀਂ ਦਿਖਾਈ ਜਿਹੜੀ ਕਾਰਪੋਰੇਸ਼ਨ ਦੀ ਹੈ, ਤੇ ਮੈਂ ਅੱਜ ਤੁਹਾਡੇ ਰੂਬਰੂ ਕਰ ਰਿਹਾ, ਕੈਮਰਾਮੈਨ ਨੂੰ ਕਹੂੰਗਾ ਵੀ ਇਹਨੂੰ ਦਿਖਾਇਆ ਜਾਵੇ, ਠੀਕ ਹੈ ਨਾ ਜੀ, ਵੀ ਐਵੇਂ ਹੀ ਉੱਥੇ ਜਾ ਕੇ ਕਰੀ ਜਾਵੇ। ਔਰ ਮੇਰੀ ਜਿਹੜੀ ਇਨਕੁਆਇਰੀਆਂ ਦੇ ਵਿੱਚ ਆ ਰਿਹਾ ਉਹ ਆ ਸਾਰਾ ਕੁਝ ਆ ਰਿਹਾ, ਠੀਕ ਹੈ ਜੀ, ਐਸਐਸਪੀ ਵਿਜੀਲੈਂਸ ਦੀ। ਔਰ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈਗਾ ਵਾ ਇਸ ਇਨਕੁਆਇਰੀ ਤੋਂ, ਕਿਸੇ ਵੀ ਦੁਕਾਨਦਾਰ ਨੂੰ ਜਾਂ ਕਿਸੇ ਘਰ ਵਾਲੇ ਨੂੰ, ਉਹ ਆ ਕੇ ਇਨਕੁਆਇਰੀਆਂ ਦੀਆਂ ਪਈਆਂ ਨੇ, ਆ ਪਈਆਂ ਨੇ ਫਾਈਲਾਂ, ਠੀਕ ਹੈ ਜੀ। ਇਹਨਾਂ ਵਿੱਚ ਕਿਤੇ ਮੈਨੂੰ ਦਿਖਾ ਦੇਣ ਵੀ ਆ ਏਟੀਪੀ ਰਿਸ਼ਪਾਲ ਸਿੰਘ ਹੈਗਾ, ਇਹਨਾਂ ਵਿੱਚ ਕਿਤੇ ਵੀ ਹੈਗਾ, ਠੀਕ ਹੈ।
ਪਰ ਉੱਥੇ ਕੁਝ ਲੋਕਾਂ ਨੇ ਤੁਹਾਡੇ ਤੇ ਵੀ ਦੋਸ਼ ਲਾਤੇ ਪੈਸੇ ਲੈਣ ਦੇ।
ਸਰ ਦੇਖੋ, ਇਹ 6600 ਕਰੋੜ ਰੁਪਏ ਦਾ ਮਸਲਾ, ਠੀਕ ਹੈ। ਕੋਈ ਕਹਿੰਦਾ 2 ਲੱਖ, 4 ਲੱਖ, ਠੀਕ ਹੈ ਜੀ। ਹੁਣ ਮੈਂ
ਇਹ ਕਲੋਨੀ ਹੈ ਕਿੰਨੇ ਏਕੜ ਦੇ ਵਿੱਚ?
ਇਹ ਕਲੋਨੀ ਟੋਟਲ ਹੈਗੀ ਆ ਜੀ 5.49 ਏਕੜ ਦੇ ਵਿੱਚ, 5.5 ਏਕੜ ਦੇ ਕਰੀਬ ਜਿਹੜੀ ਹੈਗੀ ਆ ਇਹ ਕਲੋਨੀ ਹੈਗੀ ਆ। ਇਹ ਅਵਤਾਰ ਸਿੰਘ ਵੱਲੋਂ ਕੱਟੀ ਗਈ ਹੈ, ਠੀਕ ਹੈ। ਇਹਦਾ ਟੋਟਲ ਰਕਬਾ ਜਿਹੜਾ ਹੈਗਾ ਵਾ 26,618.58 ਵਰਗ ਗਜ ਦੇ ਵਿੱਚ ਇਹ ਕਲੋਨੀ ਕੱਟੀ ਗਈ ਹੈ, ਜਿਹਦੇ ਵਿੱਚ ਕੁਝ ਏਰੀਆ ਕਮਰਸ਼ੀਅਲ ਹੈਗਾ ਵਾ ਤੇ ਕੁਝ ਏਰੀਆ ਜਿਹੜਾ ਹੈਗਾ ਵਾ ਉਹ ਆਪਣੇ ਰੈਜ਼ੀਡੈਂਸ਼ੀਅਲ ਹੈਗਾ। ਔਰ ਜਿਹੜੀ ਗੱਲ ਤੁਸੀਂ ਪੈਸਿਆਂ ਦੀ ਗੱਲ ਕਰਦੇ ਹੋ, ਮੈਂ ਤਾਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ, ਉਹਨਾਂ ਦੀਆਂ ਅੱਖਾਂ ਖੋਲ੍ਹਣੀਆਂ ਚਾਹੁੰਦਾ ਜਿਹੜੇ ਲੋਕ ਮੇਰੇ ਤੇ ਬਲੇਮ ਕਰ ਰਹੇ ਨੇ ਵੀ ਪੈਸੇ ਇੱਕ ਲੈ ਗਏ ਜੀ, ਉਹ ਹੋ ਗਿਆ। ਇਹ 5 ਐਸਸੀਓ ਉਸੇ ਜ਼ਮੀਨ ਦੇ ਵਿੱਚ ਕਲੋਨਾਈਜ਼ਰ ਵੱਲੋਂ ਮੈਨੂੰ ਕੱਟ ਕੇ, ਔਰ ਕਈ ਵਾਰੀ ਮੈਂ ਪਹਿਲਾਂ ਵੀ ਇੰਟਰਵਿਊ 'ਚ ਕਹਿ ਚੁੱਕਿਆ ਵੀ ਮੈਨੂੰ 5 ਐਸਸੀਓ ਇਹਦੇ ਵਿੱਚ ਦਿੱਤੇ ਗਏ ਵੀ ਰਿਸ਼ਪਾਲ ਸਿੰਘ ਤੂੰ ਇਹਦੇ ਵਿੱਚ ਬੈਠ ਜਾ, ਠੀਕ ਹੈ ਜੀ। ਔਰ ਕਈ ਵਾਰੀ ਮੈਨੂੰ 5-5, 10-10 ਕਰੋੜ ਰੁਪਏ ਦੀਆਂ ਆਫਰਾਂ ਦਿੱਤੀਆਂ ਵੀ ਤੂੰ ਜਿਹੜੀਆਂ ਆ ਇਨਕੁਆਇਰੀਆਂ ਚੱਲਦੀਆਂ ਪਈਆਂ ਨੇ ਇਹਨਾਂ ਨੂੰ ਬੰਦ ਕਰ ਦੇ। ਔਰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਜ਼ਮੀਨ ਹੈਗੀ ਹੈ ਲੋਹਲੰਗਰ ਦੀ ਹੈ। ਲੋਹਲੰਗਰ ਦੀ ਜ਼ਮੀਨ ਮਤਲਬ ਗੁਰੂ ਘਰ ਦੀ ਜ਼ਮੀਨ ਹੈ, ਠੀਕ ਹੈ ਜੀ। ਗੁਰੂ ਘਰ ਦੀ ਜ਼ਮੀਨ ਨੂੰ ਮੈਂ ਦੇ ਸਕਦਾ ਹਾਂ ਕੁਛ ਨਾ ਕੁਛ, ਠੀਕ ਹੈ, ਲੈਣ ਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ। ਔਰ ਮੈਂ ਇੱਥੇ ਹੋਰ ਵੀ ਦੱਸਣਾ ਚਾਹੁੰਦਾ ਵਾਂ, ਜਿਨ੍ਹਾਂ ਨੇ ਇਹਦਾ ਖਾਧਾ ਹੈ ਇਹ ਜ਼ਮੀਨ ਚੋਂ, ਉਹਨਾਂ ਦਾ ਅੱਜ ਤੱਕ ਕੱਖ ਨਹੀਂ ਰਿਹਾ।
ਕੋਈ ਵੀ ਲਾ ਲਓ, ਕੋਈ ਲੀਡਰ ਆਇਆ, ਉਹਨਾਂ ਨੇ ਇਸ ਜ਼ਮੀਨ 'ਚੋਂ ਪੈਸੇ ਖਾਧੇ ਜਾਂ ਕੁਝ ਵੀ ਆ। ਸਾਡੇ ਇੱਥੇ ਕਈ ਕਾਉਂਸਲਰ ਵੀ ਹੈਗੇ ਨੇ ਜਿਨ੍ਹਾਂ ਦੇ ਪੁੱਤਾਂ ਨੇ ਸੁਸਾਈਡ ਕਰ ਲਈ ਜਦੋਂ ਜ਼ਮੀਨਾਂ ਦੱਬੀਆਂ ਨੇ, ਸਾਰਾ ਕੁਝ ਕੀਤਾ। ਇਹ ਭੋਲੇ ਭਾਲੇ ਲੋਕਾਂ ਨੂੰ ਇਹ ਸਾਡੇ ਸਿਆਸੀ ਲੀਡਰ ਜਿਹੜੇ ਹੈਗੇ ਨੇ, ਕੋਈ ਛੱਟ ਪੂਜਾ ਦੇ ਨਾਂ ਤੇ ਬੇਵਕੂਫ ਬਣਾਈ ਜਾਂਦਾ, ਠੀਕ ਹੈ। ਚਲੋ ਚੰਗੀ ਗੱਲ ਆ, ਮੈਂ ਵੀ ਉਸ ਧਰਮ ਨੂੰ ਮੰਨਦਾ ਵਾਂ, ਕੋਈ ਇਹੋ ਜਿਹੀ ਨਹੀਂ ਹੈਗੀ ਵੀ ਮੈਂ ਨਹੀਂ ਮੰਨਦਾ ਹੈਗਾ, ਪਰੰਤੂ ਪਰ ਇਹਨਾਂ ਲੋਕਾਂ ਦੇ ਪੈਸੇ ਇਕੱਠੇ ਕਰਕੇ, ਠੀਕ ਹੈ, ਰਜਿਸਟਰੀਆਂ ਇੱਥੇ ਇੱਕ ਉਹ ਕੋਈ ਹੈਗਾ ਉੱਥੇ ਕੋਈ ਕਾਉਂਸਲਰ, ਉਹ ਕਹਿੰਦਾ ਜੀ ਮੈਂ ਤਾਂ ਜਗ੍ਹਾ ਹੀ ਜਿਹੜੀ ਹੈਗੀ ਆ ਉਹ ਛੱਟ ਪੂਜਾ ਦੇ ਨਾਮ ਤੇ ਲਈ ਹੈਗੀ ਆ, ਪਰੰਤੂ ਉਹ ਰਜਿਸਟਰੀ ਆਪਣੇ ਨਾਂ ਤੇ ਕਰਾਈ ਫਿਰਦਾ ਹੈਗਾ, ਠੀਕ ਹੈ। ਮੈਨੂੰ ਇਹ ਗੱਲਾਂ ਕਰਨ ਤੋਂ ਪਹਿਲਾਂ ਜਾਂ ਕਿਸੇ ਸਿਆਸੀ ਲੀਡਰ ਦੇ ਮਗਰ ਲੱਗ ਕੇ ਗੱਲਾਂ ਕਰਨ ਤੋਂ ਪਹਿਲਾਂ ਪਹਿਲਾਂ ਇਹ ਦੇਖੋ ਵੀ ਇਹਦੀ ਪੜਤਾਲ ਕੀ ਹੈਗੀ ਆ, ਡੂੰਘਾਈ ਤੱਕ ਜਾਓ। ਕਿਸੇ ਦੇ ਕਹੀਆਂ ਕਹਾਈਆਂ ਗੱਲਾਂ ਹਾਂ, ਜਿਹੜਾ ਬੰਦਾ ਮੈਨੂੰ ਇਹ ਗੱਲ ਕਹਿੰਦਾ ਵਾ ਪੈਸੇ ਵਾਲੀ, ਉਹ ਮੈਨੂੰ ਸਾਬਤ ਕਰ ਦੇ, ਮੈਂ ਲੁਧਿਆਣਾ ਸ਼ਹਿਰ ਹੀ ਛੱਡ। ਹੋਰ ਦੱਸੋ।
ਇਹ ਜਿਹੜੇ ਤੁਸੀਂ ਐਸਸੀਓ ਦੇ ਕਾਗਜ਼ ਦਿਖਾ ਰਹੇ ਹੋ, ਤੁਹਾਨੂੰ ਦੇਤੇ ਸੀ, ਤੁਸੀਂ ਲੈ ਲਏ ਸੀ, ਕਿਹਨੇ ਆਫਰ ਕਿਹਨੇ ਕੀਤੇ ਸੀ ਜਾਂ ਆਫਰ ਹੀ ਕੀਤੇ ਸੀ?
ਇਹ ਸਰ ਸਤੀਸ਼ ਕੁਮਾਰ ਇੱਥੇ ਏਟੀਪੀ ਹੁੰਦੇ ਸੀਗੇ, ਠੀਕ ਹੈ ਜੀ। ਉਹਨਾਂ ਨੇ ਕਲੋਨਾਈਜ਼ਰ ਨੂੰ ਨਾਲ ਲਿਆ ਕੇ, ਠੀਕ ਹੈ ਜੀ, ਇਹ ਮੇਰੇ ਦਫ਼ਤਰ ਜ਼ਬਰਦਸਤੀ ਸੁੱਟ ਕੇ ਗਏ ਸੀ, ਠੀਕ ਹੈ ਜੀ। ਇਹ ਜ਼ਬਰਦਸਤੀ ਮੇਰੇ ਕੋਲ ਸੁੱਟ ਕੇ ਗਏ ਸੀ ਵੀ ਰਿਸ਼ਪਾਲ ਸਿੰਘ ਮੰਨ ਜਾਏਗਾ। ਮੈਂ ਫੇਰ ਕਹਿੰਦਾ ਵੀ ਲੋਹਲੰਗਰ ਦੀ ਜ਼ਮੀਨ ਹੈ, ਠੀਕ ਹੈ। ਇਹ ਤਾਂ ਯਾਰ ਜੇ ਮੈਨੂੰ ਇੱਕ ਸਮਝ ਨਹੀਂ ਲੱਗਦੀ, ਆਪਣੇ ਸਿਆਸੀ ਲੀਡਰ ਨੇ ਜਿੰਨੇ, ਇਹ ਤਾਂ ਗੱਲ ਕਰੀ ਜਾਂਦੇ ਨੇ ਵੀ ਇਹ ਗਿਆਸਪੁਰੇ ਦੀ ਜ਼ਮੀਨ ਦੀ ਉਹ ਗੱਲ ਕਰੀ ਜਾਂਦੇ ਨੇ, ਠੀਕ ਹੈ ਜੀ। ਅਜੇ ਤਾਂ ਇਸ ਤੋਂ ਬਾਅਦ ਗਰੀਬ ਨਗਰੀ ਆਉਣੀ ਹੈ, ਜਸਪਾਲ ਬਾਂਗਰ ਆਉਣਾ, ਬ੍ਰਾਹਮਣ ਮਾਜਰਾ ਆਉਣਾ, ਠੀਕ ਹੈ ਜੀ, ਡੰਗੋਰੀ ਆਉਣੀ ਹੈ, ਡੰਗੋਰਾ ਆਉਣਾ ਵਾ ਪਿੰਡ, ਖਾਨਪੁਰ ਆਉਣਾ ਵਾ, ਠੀਕ ਹੈ ਜੀ। ਇਹ ਤਾਂ ਘੱਟੋ ਘੱਟ 26 ਪਿੰਡਾਂ ਦੀ ਜ਼ਮੀਨ ਆ ਜੀ। ਇਹ ਤਾਂ ਖਾਲੀ ਗਿਆਸਪੁਰੇ ਤੇ ਹੀ ਇਹਦੇ ਚੀਕਾਂ ਮਾਰੀ ਜਾਂਦੇ ਨੇ ਵੀ ਕਾਰਵਾਈ ਹੋ ਰਹੀ, ਕਾਰਵਾਈ ਹੋ ਰਹੀ। ਮੈਂ ਸਿਰਫ ਗਿਆਸਪੁਰੇ ਤੇ ਕਾਰਵਾਈ ਨਹੀਂ ਮੰਗ ਰਿਹਾ, ਮੈਂ ਉਹ 26 ਪਿੰਡਾਂ ਤੇ ਕਾਰਵਾਈ ਮੰਗ ਰਿਹਾ ਜਿਹੜੇ ਲੈਂਡ ਮਾਫੀਆ ਨੇ ਇੱਥੇ ਕਰੋੜਾਂ ਰੁਪਈਆ ਖਾ ਕੇ ਉਹਨੂੰ ਜ਼ਬਤ ਕੀਤਾ ਹੋਇਆ ਜ਼ਮੀਨਾਂ ਨੂੰ ਔਰ ਭੋਲੇ ਭਾਲੇ ਗਰੀਬ ਲੋਕਾਂ ਤੋਂ, ਪ੍ਰਵਾਸੀ ਲੋਕਾਂ ਤੋਂ ਪੈਸੇ ਖਾਦੇ ਹੋਏ ਨੇ। ਏਦਾਂ ਹੀ ਤੁਸੀਂ ਦੇਖ ਲਓ, ਤੁਸੀਂ ਗਿਆਸਪੁਰੇ ਦੀ ਗੱਲ ਕਰ ਰਹੇ ਹੋ, ਗਰੀਬ ਨਗਰੀ ਜਾਓ, ਉੱਥੇ ਲੋਕਾਂ ਨਾਲ ਕੀ ਹੋ ਰਿਹਾ। ਅੱਜ ਵੀ ਉੱਥੇ ਲੋਕਾਂ ਦੇ ਮਕਾਨ ਬਣਾਏ ਜਾ ਰਹੇ ਆ, ਲੋਕਾਂ ਨੂੰ ਸਾਰਾ ਕੁਝ ਉਹ ਦਿੱਤਾ ਜਾ ਰਿਹਾ, ਠੀਕ ਹੈ ਨਾ ਜੀ। ਕੱਲ ਹੁਣ ਇਹ ਗੱਲ ਕਰਨ, ਹੁਣ ਮੇਨ ਗੱਲ ਦੇਖੋ, ਹੁਣ ਇਹ ਕਹਿ ਰਿਹਾ ਦੁਕਾਨਦਾਰ ਵੀ ਸਾਡੇ ਨਾਲ ਧੱਕਾ ਹੋ ਰਿਹਾ, ਠੀਕ ਹੈ ਜੀ। ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਜਦੋਂ ਇਹਨਾਂ ਦੇ ਆਪਣੇ ਫਰਵਰੀ ਮਹੀਨੇ ਦੇ ਵਿੱਚ 2 ਤਰੀਕ ਫਰਵਰੀ ਮਹੀਨਾ 2023 ਨੂੰ, ਅੱਜ ਤੋਂ 1 ਸਾਲ ਜ਼ਿਆਦਾ ਹੀ ਹੋ ਚੱਲਿਆ, 1 ਸਾਲ ਤੋਂ 1 ਸਾਲ ਪਹਿਲਾਂ ਇਹਨਾਂ ਨੂੰ ਨੋਟਿਸ ਆਏ ਸੀ ਵੀ ਆਪ ਜੀ ਆ ਕੇ ਇੱਥੇ ਕਾਰਪੋਰੇਸ਼ਨ 'ਚ ਮਿਲੋ, ਠੀਕ ਹੈ ਜੀ। ਆਪ ਜੀ ਆ ਕੇ ਜਿਹੜੀ ਕੋਈ ਕਾਰਵਾਈ ਬਣਦੀ ਸੀ ਉਸ ਟਾਈਮ ਤੇ ਇਹਨਾਂ ਨੂੰ ਕਾਰਵਾਈ ਅਮਲ 'ਚ ਲਿਆਉਣੀ ਚਾਹੀਦੀ ਸੀ। ਕਲੋਨਾਈਜ਼ਰ ਜਿਹੜੇ ਦੁਕਾਨਦਾਰ ਨੇ, ਇਹਨਾਂ ਨੇ ਕੀ ਕੀਤਾ ਵੀ ਉਦੋਂ ਕਦੀ ਕਿਸੇ ਲੀਡਰ ਦੇ ਕਹਿਣ ਤੇ ਮੈਂ ਬੈਠਾ, ਮੈਂ ਬੈਠਾ, ਮੈਂ ਬੈਠਾ, ਉਦੋਂ ਕੋਈ ਵੀ ਇਹਨਾਂ ਨੇ ਆਪਣੀ ਕੋਈ ਕਾਰਵਾਈ ਅਮਲ 'ਚ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਲੀਡਰਾਂ ਦੀ ਸ਼ਹਿ ਤੇ ਬੈਠੇ ਰਹੇ, ਠੀਕ ਹੈ। ਹੁਣ ਜੇ ਇਹਦੇ ਉੱਪਰ ਦੇਖੋ, ਹੁਣ ਅਫਸਰ ਆਪਣੀ ਸਕਿਨ ਬਚਾਉਂਦੇ, ਸਾਡੇ ਤੇ ਗੱਲ ਨਾ ਆਵੇ, ਜਿਹੜੇ ਅਸੀਂ ਕੰਮ ਕੀਤੇ ਹੋਏ ਨੇ, ਉਹ ਚੀਜ਼ਾਂ ਨੂੰ ਬਚਾਉਣ ਵਾਸਤੇ ਹਾਈ ਕੋਰਟ 'ਚ ਜਵਾਬ ਦੇਣ ਵਾਸਤੇ ਆਹ ਕਾਗਜ਼ ਬਣਾਈ ਜਾਂਦੇ ਨੇ।
ਪਰ ਇਹ ਦੁਕਾਨਦਾਰ ਕਿ ਹਲੇ ਵੀ ਨਹੀਂ ਸਮਝੇ ਲੀਡਰਾਂ ਦੇ ਪਿੱਛੇ ਲੱਗਣ ਤੋਂ, ਹੁਣ ਇਹਨਾਂ ਦੇ ਲੀਡਰ ਜਿੰਦੇ ਤੋੜ ਗਿਆ ਤੇ ਪਰਚੇ ਇਹਨਾਂ ਤੇ ਹੋ ਗਏ।
ਮੇਰੇ ਨੂੰ ਇਹਦੇ ਪਿੱਛੇ ਜੇ ਇਹ ਗਏ ਵੀ ਸਨ ਮੇਰੇ ਨਾਲ ਉੱਥੇ ਵਿਜੀਲੈਂਸ ਇਹ। ਮੈਂ ਉੱਥੇ ਇਹਨਾਂ ਨੂੰ ਸਾਰੇ ਡਾਕੂਮੈਂਟੇਸ਼ਨਾਂ, ਫਾਈਲਾਂ ਦਿਖਾਈਆਂ ਸੀਗੀਆਂ। ਮੈਂ ਕਿਹਾ, ਭਾਜੀ, ਆਹ ਚੀਜ਼ ਹੈਗੀ ਹੈ, ਤੁਸੀਂ ਗਲਤ ਜਾ ਰਹੇ ਹੋ, ਤੁਸੀਂ ਜਿਹੜਾ ਕਲੋਨਾਈਜ਼ਰ ਹੈਗਾ ਉਹਦਾ ਗਲਾ ਕਿਉਂ ਨਹੀਂ ਦੱਬਦੇ? ਠੀਕ ਹੈ, ਤੁਸੀਂ ਇਹਨਾਂ ਤੇ ਪਰਚਾ ਦਰਜ ਕੀਤਾ। ਕੱਲ ਤਾਂ ਇੱਕ ਹੋਰ ਚੀਜ਼ ਮੈਨੂੰ ਕੱਢ ਕੇ ਦਿਖਾਤੀ। ਕੱਲ ਇੱਕ ਉਹ ਵੀਡੀਓ ਚੱਲਦੀ ਪਈ ਆ ਵੀ ਜਿਹੜਾ ਤਾਲੇ ਹੈਗੇ ਉਹ ਬੀਬੀ ਰਜਿੰਦਰਪਾਲ ਕੌਰ ਛੀਨਾ ਤੋੜ ਰਹੀ, ਠੀਕ ਹੈ ਨਾ? ਮੇਰੀ ਤੇ ਦਰਖਾਸਤ ਹੈਗੀ ਹੈ ਤਾਂ ਮੈਂ ਕਹਿੰਦਾ ਭਾਈ ਮੈਨੂੰ ਦਿਖਾਓ, SHO Sahnewal ਮੇਰੀ ਦਰਖਾਸਤ ਦਿਖਾ ਦੇਵੇ ਮੇਰੇ ਸਾਈਨ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਵੀ FIR ਦਰਜ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪਲੇਂਟੈਂਟ ਹੁੰਦਾ ਹੈ, ਠੀਕ ਹੈ ਜੀ, ਉਹਨੂੰ ਬਤੌਰ ਥਾਣੇ ਦੇ ਵਿੱਚ ਪੇਸ਼ ਹੋਣਾ ਪੈਂਦਾ, ਉਹਨੂੰ ਇੱਕ IO ਤਸਦੀਕ ਕਰਦਾ, ਠੀਕ ਹੈ ਨਾ ਜੀ, ਵੀ ਹਾਂ ਜੀ ਬਿਆਨ ਸੁਣ ਲੈ, ਪੜ੍ਹ ਲੈ, ਦਰੁਸਤ ਹਨ, ਠੀਕ ਹੈ ਜੀ। ਉਹ ਕਿੱਥੇ ਨੇ? ਮੈਂ ਤਾਂ ਕਿਤੇ ਵੀ ਨਹੀਂ ਜਾਂਦਾ ਹੁੰਦਾ ਆਪਣੇ ਦਫ਼ਤਰ ਤੇ ਆਪਣੇ ਘਰ ਤੋਂ ਇਲਾਵਾ ਕਿਤੇ ਵੀ ਨਹੀਂ ਜਾਂਦਾ ਹੋਰ ਕਿਤੇ, ਠੀਕ ਹੈ। ਹੁਣ ਇਹ ਦਰਖਾਸਤ ਦੇ ਉੱਪਰ ਕੀਤਾ ਔਰ ਜਿਹੜੀ FIR ਦੇ ਵਿੱਚ ਇਹਨਾਂ ਨੇ ਦਿੱਤਾ ਹੋਇਆ ਵੇਰਵਾ, ਉਹ FIR ਦੇ ਵਿੱਚ ਪੜੋਗੇ, ਠੀਕ ਹੈ, ਜਿੰਨੀਆਂ ਵੀ ਧਾਰਾ ਲਾਈਆਂ, ਠੀਕ ਹੈ ਜੀ, ਆਹ ਪੰਜਾਬ ਪਪਰਾ ਐਕਟ ਦੀਆਂ ਧਾਰਾ ਲੱਗੀਆਂ ਹੋਈਆਂ ਨੇ, ਠੀਕ ਹੈ। ਇਹ ਤਾਂ ਆਮ ਬੰਦੇ ਦੇ ਵੱਸ ਤੋਂ ਬਾਹਰ ਹੈ। ਜੇ ਮੰਨ ਲਓ ਮੈਂ ਇੱਕ ਆਮ ਬੰਦਾ ਹਾਂ, ਠੀਕ ਹੈ, ਮੈਂ ਇਹ ਐਪਲੀਕੇਸ਼ਨ ਦੇ ਦਿੰਦਾ ਕਿ ਉਹ ਫਲਾਣੀ ਕਲੋਨੀ ਕੱਟ ਰਿਹਾ, ਠੀਕ ਹੈ, ਤੇ ਸਿੱਧੀ ਪੁਲਿਸ ਮੇਰੇ ਕਹਿਣ ਤੇ ਇਹ ਧਾਰਾ ਨਹੀਂ ਲਾ ਸਕਦੀ। ਇਹ ਧਾਰਾ ਜਿਹੜੀਆਂ ਲੱਗਣਗੀਆਂ ਨਾ ਜੀ, ਇਹ ਸਰਕਾਰੀ ਧਾਰਾ ਨੇ, ਸਰਕਾਰ ਦੇ ਉਲਟ ਕੰਮ ਕਰਦੀਆਂ, ਸਰਕਾਰ ਦੀਆਂ ਜਿਹੜੇ ਐਕਟ ਹੈਗੇ ਨੇ ਉਹਦੇ ਵਿੱਚ ਗਲਤ ਕੰਮ ਕਰਦੀਆਂ ਇਹ ਧਾਰਾਵਾਂ ਹੈਗੀਆਂ ਨੇ। ਮੇਰੇ ਵੱਲੋਂ ਕੋਈ ਇਹ ਚੀਜ਼ ਨਹੀਂ ਹੈਗੀ। ਬਾਰ-ਬਾਰ ਮੈਨੂੰ ਉੱਥੇ ਭੰਡਦੇ ਨੇ, ਆਹ ਚੀਜ਼ ਹੋ ਗਈ, ਮੇਰਾ ਸਿਰਫ ਅਕਸ ਖਰਾਬ ਕਰਦੇ ਆ ਔਰ ਲੋਕਾਂ ਦੇ ਵਿੱਚ ਮੇਰੀ ਗਲਤ ਛਵੀ ਪੇਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਤੇ ਜਿਹੜੇ MLA ਸਾਹਿਬ ਨੇ ਸਾਡੇ, ਉਹਨਾਂ ਵੱਲੋਂ ਇਹ ਗਲਤ ਚੀਜ਼ਾਂ ਪ੍ਰਚਾਰ ਕੀਤੀਆਂ ਜਾ ਰਹੀਆਂ ਨੇ। ਔਰ ਅੱਜ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਹੋਰ ਨਵੀਂ ਕਹਾਣੀ ਸੁਣ ਲਓ। ਅੱਜ ਇਹਨਾਂ ਨੂੰ ਕਹਿ ਰਹੇ ਆ ਵੀ ਉਹ ਦਰਖਾਸਤ ਦਿਓ ਰਿਸ਼ਪਾਲ ਸਿੰਘ ਦੇ ਬਰਖਲਾਫ, ਠੀਕ ਹੈ ਜੀ। ਮੈਂ ਤੇ ਕਹਿੰਦਾ ਦਿਓ ਦਰਖਾਸਤ ਮੇਰੇ ਤੇ, ਠੀਕ ਹੈ। ਔਰ ਜਿਹੜਾ ਬੰਦੇ ਨੇ ਮੇਰੇ ਤੇ ਬਲੇਮ ਲਾ ਰਿਹਾ, ਮੈਂ ਉਹਨੂੰ ਵੀ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਾਂ ਤਾਂ ਮੈਨੂੰ ਹੁਣ ਤੂੰ ਸਾਬਤ ਕਰੇਗਾ ਜਿਹੜਾ ਤੂੰ ਮੇਰੇ ਤੇ ਬਲੇਮ ਲਾਇਆ, ਠੀਕ ਹੈ ਜੀ, ਤੇ ਜਾਂ ਫਿਰ ਮੈਂ ਤੈਨੂੰ ਕੋਰਟ 'ਚ ਘੜੀਸੂੰਗਾ, ਠੀਕ ਹੈ ਨਾ ਜੀ। ਮੈਂ ਹੁਣ ਤੁਹਾਨੂੰ ਕਹਿਣਾ ਰਵੀ ਭਾਟੀਆ ਜੀ ਤੇ ਮੇਰੇ ਤੋਂ ਪੈਸੇ ਲੈਂਦੇ, ਠੀਕ ਹੈ, ਸਬੂਤ ਕੀ ਹੈ? ਠੀਕ ਹੈ, ਜਾਂ ਤਾਂ ਮੈਨੂੰ ਹੁਣ ਤੁਸੀਂ ਸਬੂਤ ਦੇ ਦਿਓ ਜਿਹੜਾ ਤੁਸੀਂ ਇੰਟਰਵਿਊ 'ਚ ਕਿਹਾ, ਤੇ ਜਾਂ ਮੈਂ ਤੁਹਾਡੇ ਤੇ ਹੁਣ ਡੈਫਾਮੇਸ਼ਨ ਫਾਈਲ ਕਰੂੰਗਾ, ਠੀਕ ਹੈ ਜੀ। ਇਹਦੇ 'ਚ ਕੋਈ ਉਹ ਨਹੀਂ ਹੈਗਾ। ਤੁਹਾਡੀ ਖਾਤਰ ਮੈਂ ਲੜਾਈ ਲੜਨ ਆ, ਤੁਹਾਡੇ ਲਈ ਮੈਂ ਕਹਿ ਰਿਹਾ ਵੀ ਇਹਨਾਂ ਦੇ ਪੈਸੇ ਵਾਪਸ ਹੋ ਜਾਣ ਜਿਹੜੇ ਕਲੋਨਾਈਜ਼ਰਾਂ ਨੇ ਮਾਰੇ ਨੇ, ਠੀਕ ਹੈ ਜੀ। ਮੈਨੂੰ 1 ਸਾਲ ਹੋ ਗਿਆ ਇਹਦੇ ਵਿੱਚ, ਐਸ ਇਨਕੁਆਇਰੀ ਦੇ ਵਿੱਚ ਅਵਤਾਰ ਸਿੰਘ ਤੇ ਪਰਚਾ ਦਰਜ ਕਰਨ ਲਈ ਲਿਖਿਆ ਹੋਇਆ ਕਾਰਪੋਰੇਸ਼ਨ ਦਾ, ਨਹੀਂ ਹੋਇਆ। ਇਸ ਵਿੱਚ ਪਪਰਾ ਐਕਟ ਦਾ ਪਰਚਾ ਦਰਜ ਹੋਣਾ ਸੀ 420 ਦਾ, ਨਹੀਂ ਹੋਇਆ। ਫਿਰ ਆਹ ਕਿੱਦਾਂ ਹੋ ਗਿਆ? ਆਹ ਦੱਸੋ, ਇਹ ਕਿਉਂ ਹੋ ਗਿਆ? ਠੀਕ ਹੈ, ਆਹ ਨਹੀਂ ਦਰਜ ਹੋ ਰਿਹਾ, ਆਹ ਦਰਜ ਹੋ ਗਿਆ। ਉਹ ਵੀ ਇੱਕ ਸਿੰਪਲ ਦਰਖਾਸਤ। ਆਹ ਇੰਨੇ 250 ਕਾਗਜ਼, ਮੇਰੇ ਖਿਆਲ 1000 ਪੇਪਰ ਹੋਣਾ ਹੈ, ਇਹਦੇ ਵਿੱਚ FIR ਨਹੀਂ ਹੋਈ, ਆਹ ਦੋ ਪੇਜਾਂ ਦੇ ਉੱਤੇ ਜਾ ਕੇ FIR ਦਰਜ ਹੋ ਜਾਂਦੀ ਹੈ।
ਠੀਕ ਹੈ ਨਾ ਜੀ? ਭਾਜੀ, ਇਹਦੀ ਕੋਈ ਵੈਲਿਊ ਨਹੀਂ। ਆ ਜਿਹੜੇ ਫਾਈਲਾਂ ਪਈਆਂ ਨੇ, ਜਿਹੜੀਆਂ ਅਫਸਰਾਂ ਦੀਆਂ ਇਨਕੁਆਇਰੀਆਂ ਕੀਤੀਆਂ ਹੋਈਆਂ, ਡਾਇਰੈਕਟਰ ਦੀਆਂ ਨੇ, ਵਿਜੀਲੈਂਸ ਦੀਆਂ ਨੇ, ਕੋਈ ਇਹਨਾਂ ਤੇ ਕਾਰਵਾਈ ਨਹੀਂ ਹੋਈ। ਸਿਰਫ ਇੱਕ ਐਪਲੀਕੇਸ਼ਨ ਗਈ ਹੈ ਅੰਡਰ ਪੋਲੀਟੀਕਲ, ਠੀਕ ਹੈ ਜੀ, ਇਹਦੇ ਉੱਤੇ ਜਾ ਕੇ ਕਰਤੀ। ਔਰ ਮੇਰਾ ਵੀ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਠੀਕ ਹੈ ਜੀ। ਆਪਣੀ ਤਸੱਲੀ ਕਰਨ, ਜੋ ਇਹਨਾਂ ਨੇ ਕਰਨਾ ਕਰਨ, ਜਿੱਥੇ ਮੈਨੂੰ ਬੁਲਾਉਣਗੇ ਮੈਂ ਉਹਨੂੰ ਹਾਜ਼ਰ ਹਾਂ। ਨਾ ਮੈਂ ਚੋਰ, ਨਾ ਮੈਂ ਚੋਰ ਦਾ ਭਾਈਵਾਲ, ਠੀਕ ਹੈ ਨਾ ਜੀ। ਮੈਂ ਜਿਹੜਾ ਕਲੋਨਾਈਜ਼ਰ ਹੈਗਾ, ਚਾਹੇ ਮੈਨੂੰ ਮਰਜ਼ੀ ਜਿੰਨਾ ਮਰਜ਼ੀ ਇਹੋ ਜਿਹੀਆਂ ਪੁੱਠੇ ਸਿੱਧੇ ਪ੍ਰੈਸ਼ਰਾਈਜ਼ ਕਰ ਲਓ, ਮੈਂ ਦਬਣ ਵਾਲਾ ਨਹੀਂ ਹੈਗਾ ਜੀ। ਮੈਂ ਤੁਹਾਨੂੰ ਬਾਰ-ਬਾਰ ਦੱਸਦਾ, ਚਾਹੇ ਕੋਈ ਕਲੋਨਾਈਜ਼ਰ ਤੁਹਾਡੇ ਮੱਤੇ ਰਾਹੀਂ ਸੁਣਦਾ ਹੋਵੇ, ਚਾਹੇ ਕੋਈ ਲੀਡਰ ਸੁਣਦਾ ਹੋਵੇ, ਮੈਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ, ਠੀਕ ਹੈ। ਰਹਿ ਗਈ ਗੱਲ ਇਹਨਾਂ ਗਰੀਬ ਲੋਕਾਂ ਦੀ, ਇਹਨਾਂ ਗਰੀਬ ਲੋਕਾਂ ਨੂੰ ਢਾਲ ਨਾ ਬਣਾਓ। ਜੇ ਤੁਸੀਂ ਲੜਨਾ, ਮੇਰੇ ਨਾਲ ਸਿੱਧੀ ਲੜਾਈ ਲੜੋ, ਠੀਕ ਹੈ ਨਾ ਜੀ। ਇਹਨਾਂ ਗਰੀਬ ਲੋਕਾਂ ਦਾ ਕੀ ਹੈ ਯਾਰ, ਉਹ ਤਾਂ ਮਿਹਨਤ ਕਰਦੇ ਨੇ। ਕੋਈ ਵਿਚਾਰਾ ਇੱਥੇ ਪੈਂਚਰ ਲਾਉਂਦੇ ਆ, ਮੇਰੀ ਉਹਦੇ ਨਾਲ ਕਾਹਦੀ ਲੜਾਈ ਆ ਭਾਜੀ, ਠੀਕ ਹੈ। ਕੋਈ ਪੈਂਚਰ ਵਾਲਾ ਵਾ, ਕੋਈ ਵਿਚਾਰਾ ਉਹ ਦੂਜੀ ਦੁਕਾਨ ਆ, ਕੋਈ ਕਨਫੈਕਸ਼ਨਰੀ ਛੋਟੀ ਜੀ, ਕੋਈ ਮਾੜਾ ਮੋਟਾ ਕੋਈ ਸਮਾਨ ਵੇਚਦਾ, ਇਹੋ ਜਿਹੀਆਂ ਦੁਕਾਨਾਂ, ਮੇਰਾ ਇਹਨਾਂ ਨਾਲ ਕੀ ਲੈਣਾ ਦੇਣਾ ਹੈ? ਮੇਰੀ ਲੜਾਈ ਸਿਰਫ ਔਰ ਸਿਰਫ ਕਲੋਨਾਈਜ਼ਰ ਨਾਲ ਹੈ, ਭੂ ਮਾਫੀਆ ਨਾਲ ਹੈ, ਔਰ ਇਕੱਲੀ ਗਿਆਸਪੁਰੇ ਦੀ ਨਹੀਂ ਹੈਗੀ, ਮੇਰੀ 26 ਪਿੰਡਾਂ ਨਾਲ ਲੜਾਈ ਹੈ ਜਿਨ੍ਹਾਂ ਦੇ ਵਿੱਚ ਲੋਹਲੰਗਰ ਦੀ ਜ਼ਮੀਨ ਆਉਂਦੀ ਹੈ। ਇਹ ਮਤ ਭੁੱਲ ਜਾਣ ਵੀ ਮੈਂ ਸਿਰਫ ਗਿਆਸਪੁਰੇ ਤੇ ਕਾਰਵਾਈ ਕਰਾ ਰਿਹਾ, ਮੇਰੀ 26 ਪਿੰਡਾਂ ਤੇ ਕਾਰਵਾਈ ਦੀ ਮੈਂ ਮੰਗ ਕਰ ਰਿਹਾ। ਇਹ ਤਾਂ ਸਿਰਫ ਇੱਕ ਇੱਥੇ ਲਾ ਕੇ ਇੱਥੇ ਕੀ ਘੁੰਮੀ ਜਾਂਦੇ ਆ। ਹੁਣ ਮੈਂ ਬਿੱਟੂ ਸਾਹਿਬ ਨੂੰ ਕਹਿਣਾ ਚਾਹੁੰਦਾ, ਬਿੱਟੂ ਸਾਹਿਬ, ਤੁਹਾਡੇ ਜ਼ਿਲ੍ਹੇ ਦੇ ਤੁਹਾਡਾ ਜਿਹੜੀ ਜੈਲ ਆ, ਐਮਪੀ ਲੈਂਡ ਜਿਹੜੀ ਪੈ ਜਾਂਦੀ ਹੈ, ਇਹ 26 ਪਿੰਡ ਉਹਦੇ ਅੰਡਰ ਆਉਂਦੇ ਨੇ। ਇਹ 26 ਪਿੰਡ ਉਸੇ ਹੀ ਲੈਂਡ ਦੇ ਅੰਡਰ ਆਉਂਦੇ ਨੇ। ਅੱਜ ਤੁਸੀਂ ਇੱਥੇ ਆਏ ਹੋ, ਕੀ ਤੁਸੀਂ ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਉਹ ਕਲੋਨਾਈਜ਼ਰਾਂ ਦੇ ਬਰਖਲਾਫ ਕਾਰਵਾਈ ਹੋਵੇ, ਮੈਂ ਕਹਿੰਦਾ ਜੀ ਆਓ ਦੱਸੋ ਮੈਨੂੰ ਕਿੱਥੇ ਨਾਲ ਚੱਲਣਾ, ਮੈਂ ਮੇਰੇ ਨਾਲ ਚੱਲੋ, ਕਰਾਓ ਕਾਰਵਾਈ, ਆਓ ਬੈਠੋ ਧਰਨੇ ਤੇ, ਠੀਕ ਹੈ। ਸੋਮਵਾਰ ਦਾ ਸਮਾਂ ਦਿੱਤਾ, ਮੈਂ ਕਹਿੰਦਾ ਮੈਂ ਕਾਗਜ਼ ਲੈ ਕੇ ਉਹਨਾਂ ਬੁਲਾਓ ਮੈਨੂੰ, ਦਿਓ ਮੈਨੂੰ ਇਨਵੀਟੇਸ਼ਨ, ਮੈਂ ਲੈ ਕੇ ਉਹਨਾਂ ਕਾਗਜ਼, ਕਰਾਓ ਕਾਰਵਾਈ ਲੈਂਡ ਮਾਫੀਆ ਤੇ। ਮੈਂ ਇਹਨਾਂ ਦੇ ਹੱਕ 'ਚ ਨਹੀਂ ਹੈਗਾ ਵੀ ਇਹਨਾਂ ਗਰੀਬ ਲੋਕਾਂ ਦੇ ਉੱਪਰ FIR ਹੋਵੇ, ਇਹਨਾਂ ਦੇ ਉੱਪਰ ਕੁਝ ਹੋਵੇ, ਠੀਕ ਹੈ ਨਾ ਜੀ। ਪਰ ਐਵੇਂ ਜੇ ਸਿਆਸੀ ਰੋਟੀਆਂ ਆਪਾਂ ਸੇਕੀ ਜਾਈਏ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ। ਔਨ ਰਿਕਾਰਡ ਜਿਹੜੀਆਂ ਹੈਗੀਆਂ ਡੀਸੀ ਆਫਿਸ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦਾ ਰਿਕਾਰਡ ਹੈ, ਠੀਕ ਹੈ। ਇਹ ਲੋਕਾਂ ਨੇ ਤੇ ਗਾਂਹ ਖਰੀਦੀਆਂ ਨੇ, ਠੀਕ ਹੈ ਨਾ ਜੀ। ਇਹ ਲੋਕ ਤਾਂ ਉਹਦੇ ਸ਼ਿਕਾਰ ਹੋ ਚੁੱਕੇ ਨੇ, ਠੀਕ ਹੈ, ਠੱਗੀ ਦਾ ਸ਼ਿਕਾਰ ਹੋਏ ਲੋਕ ਨੇ ਜਿਹੜੇ ਇਹ ਕੁਝ ਹੋ ਰਿਹਾ ਇਹਨਾਂ ਨਾਲ, ਠੀਕ ਹੈ। ਔਰ ਇਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੁਣ, ਕਦੀ ਕਿਤੇ ਲੈ ਜਾਓ, ਕਦੀ ਕਿਤੇ ਲੈ ਜਾਓ, ਵੋਟਾਂ ਦੇ ਨਾਂ ਤੇ। ਜਦੋਂ ਵੋਟਾਂ ਆ ਜਾਂਦੀਆਂ ਉਦੋਂ ਸਾਰੇ ਇਹਨਾਂ ਨੂੰ ਆਜੋ ਜੀ ਆਜੋ, ਅਸੀਂ ਤੁਹਾਡੇ ਹਮ ਜੀ, ਠੀਕ ਹੈ। ਅੱਜ ਤੋਂ ਸਾਲ ਪਹਿਲਾਂ ਨਹੀਂ ਆਏ ਤਾਂ 2 ਸਾਲ ਦੀ ਹੋ ਗਈ ਇਨਕੁਆਇਰੀ ਚੱਲਦੀ, ਠੀਕ ਹੈ। ਤੁਸੀਂ ਚਾਹੁੰਦੇ ਹੋ, ਮੈਂ ਲੀਡਰਾਂ ਨੂੰ ਬੇਨਤੀ ਕਰੂੰਗਾ ਫਿਰ, ਜੇ ਤੁਸੀਂ ਚਾਹੁੰਦੇ ਹੋ ਮੈਨੂੰ ਜਿੱਥੇ ਮਰਜ਼ੀ ਬੁਲਾ ਲਿਓ, ਠੀਕ ਹੈ, ਚਾਹੇ ਉਹ ਆਪਣੇ ਸਤਿਕਾਰਯੋਗ ਬੀਬੀ ਰਜਿੰਦਰਪਾਲ ਕੌਰ ਛੀਨਾ ਜੀ ਨੇ, ਚਾਹੇ ਐਮਪੀ ਸਾਹਿਬ ਨੇ, ਠੀਕ ਹੈ, ਚੱਲੋ ਨਾਲ। ਜੇ ਤੁਸੀਂ ਲੋਕ ਹਿਤੈਸ਼ੀ ਹੈਗੇ ਹੋ, ਲੋਕਾਂ ਦੇ ਹੱਕ 'ਚ ਗੱਲ ਕਰਨ ਵਾਲੇ ਹੈਗੇ ਹੋ, ਤੇ ਮੇਰੇ ਨਾਲ ਚੱਲੋ। ਮੈਂ ਕਹੂੰਗਾ ਮੇਰੀ ਇੱਥੇ ਕਾਰਵਾਈ ਨਹੀਂ ਹੁੰਦੀ, ਆਓ ਬੈਠਦੇ ਹਾਂ ਸਾਰੇ ਜਣੇ, ਕਰਾਓ, ਬੀਬੀ ਜੀ ਨੂੰ ਕਹੋ ਕਰਾਓ ਕਾਰਵਾਈ, ਠੀਕ ਹੈ, ਚਲੋ ਨਾਲ। ਕਿਉਂ ਨਹੀਂ ਚੱਲਦੇ? ਅੱਜ ਤੱਕ ਕਲੋਨਾਈਜ਼ਰ ਦੇ ਉੱਪਰ FIR ਨਹੀਂ ਦਰਜ ਹੋਈ, ਨਾ ਕਾਰਪੋਰੇਸ਼ਨ ਵੱਲੋਂ ਨਾ ਵਿਜੀਲੈਂਸ ਵੱਲੋਂ, ਠੀਕ ਹੈ, ਇਹਨਾਂ ਨੇ ਅਜੇ ਤੱਕ ਆ ਸਿਰਫ ਕਾਗਜ਼ ਦਿੱਤੇ ਨੇ ਮੈਨੂੰ, ਕਾਗਜ਼, ਇਹ ਕਾਗਜ਼ਾਂ ਦੀ ਰਾਜਨੀਤੀ ਹੋ ਰਹੀ ਹੈ ਬਸ। ਹਾਰ ਕੇ ਮੈਨੂੰ ਇਹ ਜਿਹੜਾ ਰੁੱਖ ਸੀਗਾ, ਇਹ ਪੇਪਰ ਜਿਹੜੇ ਸੀ, ਹਾਈ ਕੋਰਟ ਨੂੰ ਮੂਵ ਕਰਨੇ ਪਏ, ਜਿੱਤੋਂ ਡਰਦੇ, ਮੈਂ ਬਾਰ-ਬਾਰ ਕਹਿੰਦਾ, ਜਿੱਤੋਂ ਡਰਦੇ ਕਾਰਪੋਰੇਸ਼ਨ ਨੇ ਇਹ ਕਾਰਵਾਈ ਅਮਲ ਚ ਲਿਆਂਦੀ ਖਾਨਾ ਪੂਰਤੀ ਦੇ ਤੌਰ ਤੇ। ਠੀਕ ਹੈ ਜੀ, ਉੱਥੇ ਵੀ ਲਿਜਾ ਕੇ ਮੈਨੂੰ ਏਟੀਪੀ ਬਣਾਤਾ। ਦੱਸੋ ਜੀ, ਹੁਣ ਮੈਂ ਗਵਾਹੀ ਦੇਣ ਜਾਊਂਗਾ ਏਟੀਪੀ ਦੀ? ਆ ਹੋਰ ਇੰਨੀਆਂ ਐਫਆਈਆਰਾਂ ਹੋਈਆਂ, ਚੱਕ ਕੇ ਦੇਖ ਲਓ। ਪਿਛਲੇ ਸਾਲ ਵੀ ਐਫਆਈਆਰ ਹੋਈ ਹੈ, 6 ਨੰਬਰ ਐਫਆਈਆਰ ਡਾਬੇ 'ਚ। ਠੀਕ ਹੈ, ਉਹ 'ਚ ਦੇਖੋ, ਉੱਥੇ ਰਿਸ਼ਪਾਲ ਸਿੰਘ ਗਾਵੜੀ ਏਟੀਪੀ ਹੈ ਜਾਂ ਨਗਰ ਨਿਗਮ ਏਟੀਪੀ ਲਿਖਿਆ ਹੋਇਆ? ਠੀਕ ਹੈ ਨਾ, ਇਹ ਇੱਕ ਸਿਰਫ ਬਦਨਾਮ ਕਰਨ ਦੀ, ਠੀਕ ਹੈ ਜੀ, ਸਾਜ਼ਿਸ਼ ਹੈ ਔਰ ਲੋਕਾਂ ਦੇ ਵਿੱਚ ਮੇਰਾ ਅਕਸ ਖਰਾਬ ਕਰਨ ਦੀ ਵੀ ਲੋਕ ਮੇਰੇ ਵਿਰੋਧ ਹੋਣ ਕਰਨ ਜਾਂ ਕੀ ਹੈ ਕੀ ਨਹੀਂ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਇਹਦੇ ਇਹ ਲੀਡਰ ਜ਼ਿੰਮੇਵਾਰ ਹੋਣਗੇ, ਬੀਬੀ ਰਜਿੰਦਰਪਾਲ ਕੌਰ ਛੀਨਾ ਹੋਊਗੀ, ਇਹ ਸਾਰੇ ਜ਼ਿੰਮੇਵਾਰ ਹੋਣਗੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਇਹ ਸਨ ਰਿਸ਼ਪਾਲ ਸਿੰਘ ਗਾਵੜੀਆ ਸੀ, ਜਿਹੜੇ ਕਹਿੰਦੇ ਕਿ ਸਾਡੀ ਜਿਹੜੀ ਲੜਾਈ ਹੈ ਵੱਡੇ ਕੋਲੋਨਾਈਜ਼ਰਾਂ ਦੇ ਨਾਲ ਹੈ, ਇਹਨਾਂ ਗਰੀਬ ਲੋਕਾਂ ਨਾਲ ਮੇਰੀ ਕੋਈ ਲੜਾਈ ਨਹੀਂ ਹੈ। ਮੈਂ 2 ਸਾਲ ਤੋਂ ਲੜਾਈ ਲੜ ਰਿਹਾ ਇਹਨਾਂ ਗਰੀਬ ਲੋਕਾਂ ਤੇ ਕਾਰਵਾਈ ਕਰਨ ਵਾਲਾ ਪ੍ਰਸ਼ਾਸਨ ਉਹਨਾਂ ਵੱਡੇ ਕੋਲੋਨਾਈਜ਼ਰਾਂ ਤੇ ਆਖਰ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕੈਮਰਾਮੈਨ ਸਤਪਾਲ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।